ਝਾਨੀਆਂ ਜੋ ਲੜਾ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨ ਛਾਡੈ ਖੇਤ ਦੇ ਮਹਾਵਾਕ ਦੇ ਅਨੁਸਾਰ ਸਤਿਕਾਰਯੋਗ ਸਰਦਾਰ ਚਰਨ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਸਾਲ ਦੀ ਤਰ੍ਹਾਂ ਆਪਾਂ ਸਮੂਹ ਸੰਗਤਾਂ ਦੇ ਨਾਲ ਪਾਤਸ਼ਾਹ ਜੀਓ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ, ਅਨੇਕਾਂ ਮਹਾਮਰੀਬ ਸਿੰਘਾਂ ਦੀ ਮੈਂ ਯਾਦ ਵਿੱਚ ਮਹਾਰਾਜ ਮੋਰਿੰਡੇ ਤੋਂ ਆਪ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਚਮਕੌਰ ਸਾਹਿਬ ਆ ਕੇ ਮੈਂ ਪੈਦਲ ਯਾਤਰਾ ਆਰੰਭ ਕਰਨ ਲੱਗੇ ਹਨ। ਮਹਾਰਾਜ ਆਪਣੇ ਬੱਚਿਆਂ ਨੂੰ ਪੈਦਲ ਯਾਤਰਾ ਆਰੰਭ ਕਰਨ ਦੀ ਆਗਿਆ ਯਾਤਰਾ ਬਖਸ਼ੋ। ਪਾਤਸ਼ਾਹ ਰਸਤੇ 'ਚ ਜੋ ਮਿਲੇ ਨਿਭ ਕੇ ਮਿਲੇ, ਕਿਸੇ ਦੋਖੀ ਦਾ ਭੈ ਨਾ ਦਿਖਾਉਣਾ, ਘਾਟ ਰਸਤੇ ਸਾਹੀ ਆਪ ਨੇ ਸੇਵਾ ਲੈਣ ਦੀ ਕਿਰਪਾਲਤਾ ਕਰਨੀ ਜੀ। ਜੋ ਜੋ ਭਾਵ ਆ ਕੇ ਸੰਗਤਾਂ ਵੱਲੋਂ ਪਾਤਸ਼ਾਹ ਪੈਦਲ ਯਾਤਰਾ ਆਰੰਭ ਕਰਨ ਲੱਗੇ, ਮਹਾਰਾਜ ਸਭ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਨੀਆਂ, ਸਭ ਦੇ ਘਰਾਂ ਦੁੱਖਾਂ ਦੇ ਨਾਸ਼ ਕਰਕੇ ਸੁੱਖਾਂ ਦੇ ਪ੍ਰਕਾਸ਼ ਕਰਨੇ, ਦੇਸ਼ ਦੇ ਹਰ ਪ੍ਰਕਾਰੀ ਪਾਤਸ਼ਾਹ ਸਭ ਦੀ ਸਹਾਇਤਾ ਕਰਨੀ, ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਚੱਲਣ ਦੀ ਆਗਿਆ ਇਜਾਜ਼ਤਾਂ ਬਖਸ਼ੋ। ਸੇਈ ਪਿਆਰੇ ਮੇਰੇ ਜਿਨ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਹਾਂਜੀ।
ਪੈਦਲ ਯਾਤਰਾ ਸ੍ਰੀ ਚਮਕੌਰ ਸਾਹਿਬ ਨੂੰ ਕੱਢਦੇ ਹਨ। ਉਹਨਾਂ ਦਾ ਕਾਫਲਾ ਪੰਜ ਵਿੱਚ ਪਹੁੰਚ ਚੁੱਕਾ ਹੈ ਭਾਈ। ਬਹੁਤ ਧੰਨਵਾਦ ਹੈ ਉਹਨਾਂ ਦਾ ਭਾਈ। ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੋ
ਯਾਰ ਖਾਨ ਯੋਗੀ, ਜਿਹੜਾ ਕਿ ਮੁਸਲਿਮ ਕਵੀ ਸੀ, ਉਸਨੇ ਲਿਖਿਆ ਕਿ "गर एक हिंद में तीर्थ है यात्रा के लिए, कटाए बाप ने बच्चे जहाँ खुदा के लिए, चमक है मेहर की है चमकौर तेरे जर्रों में, सियारे यहीं से गए आसमां के लिए। ਉਸ ਧਰਤੀ ਦੇ ਲਈ ਅਸੀਂ ਯਾਤਰਾ ਕਰ ਰਹੇ ਹਾਂ ਜਿੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸਿੰਘਾਂ ਸ਼ਹੀਦਾਂ ਦੇ ਨਾਲ ਮਨੁੱਖਤਾ ਦੇ ਲਈ, ਮਾਨਵਤਾ ਦੇ ਲਈ ਸ਼ਹੀਦ ਹੋਏ ਹੈ। ਸੋ ਉਸ ਧਰਤੀ ਨੂੰ ਨਤਮਸਤਕ ਕਰਨ ਲਈ ਅਸੀਂ ਹਰ ਸਾਲ ਪਰਿਵਾਰ ਸਮੇਤ, ਸੰਗਤਾਂ ਸਮੇਤ ਯਾਤਰਾ ਕਰਦੇ ਹਾਂ, ਘਰ ਤੋਂ ਲੈ ਕੇ ਗੁਰਦੁਆਰਾ ਕਤਲਗੜ੍ਹ ਸਾਹਿਬ ਤੱਕ। ਸੋ ਉਸੇ ਉਪਲਕਸ਼ ਦੇ ਵਿੱਚ ਅੱਜ ਵੀ ਜਿਹੜੀ ਯਾਤਰਾ ਉਹ ਜਾਰੀ ਹੈ।
ਅਗਲਾ ਸੀਗਾ ਸਰ ਇੱਕ ਨਾ
ਬੀਜੇਪੀ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਰਐਸਐਸ ਦੀ ਨੀਤੀ ਦੇ ਉੱਤੇ ਸਿੱਖ ਕੌਮ ਦੇ ਵਿੱਚ ਦਖਲ ਨਾ ਦਿਓ। ਤੁਸੀਂ ਸਾਡੇ ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਰਐਸਐਸ ਹਿੰਦੂਵਾਦੀ, ਮਨੂਵਾਦੀ ਸੋਚ ਦੇ ਨਾਲ ਜੋੜ ਕੇ ਇਹਦੇ ਨਾਮ ਬਦਲ ਰਹੇ ਆ ਜਿਹੜੇ, ਇਹ ਸਿੱਖ ਕੌਮ ਨੂੰ ਮਨਜ਼ੂਰ ਨਹੀਂ ਹੈ। ਮੈਂ ਜਿਹੜਾ ਜਥੇਦਾਰ ਸਾਹਿਬ ਨੇ ਸਾਨੂੰ ਆਦੇਸ਼ ਜਾਰੀ ਕੀਤਾ, ਉਸ ਦੇ ਹਰ ਤਰੀਕੇ ਦੇ ਨਾਲ ਹੈ ਤੇ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਸਾਡੇ ਜਿਹੜੇ ਵੀ ਕੰਮ ਕੋਈ ਸਿੱਖ ਕੌਮ ਦੇ ਵਿੱਚ ਕੋਈ ਵੀ ਤਰਮੀਮ ਕਰਨੀ ਹੈ ਜਾਂ ਕੋਈ ਗੱਲ ਕਰਨੀ ਹੈ, ਉਹ ਜਥੇਦਾਰ ਸਾਹਿਬ ਤੇ ਐਸਜੀਪੀਸੀ ਤੇ ਸੰਗਤਾਂ ਦੇ ਨਾਲ ਬਿਨਾਂ ਸਲਾਹ ਮਸ਼ਵਰਾ ਕਰੇ ਜਦ ਤੱਕ ਨਹੀਂ ਕਰਨਾ ਚਾਹੀਦਾ। ਇਹ ਜਿਹੜਾ ਵਲੰਟਰੀਲੀ ਇੱਕ ਤਰਫਾ ਫੈਸਲਾ ਇਹ ਦਾ ਵੀਰ ਬਾਲ ਦਿਵਸ ਰੱਖਣ ਦਾ ਕੀਤਾ, ਇਹ ਸਿੱਖ ਕੌਮ ਨੂੰ ਮਨਜ਼ੂਰ ਨਹੀਂ ਹੈ।
ਚੋਣਾਂ ਚੋਣਾਂ।
ਧੰਨਵਾਦ।
ਮੈਂ ਕਿਹਾ ਅੱਖਾਂ ਮੁੱਕੀ ਉਹ ਆ ਜਾ ਹੁਣ ਤਾਂ।